ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਲੈ ਕੇ ਆਇਆ ਮੈਚਿੰਗ ਸੂਟ ਨੇ ਜੀ। ਢਾਈ ਮੀਟਰ ਬਾਟਮ ਰਹੂਗੀ, ਢਾਈ ਮੀਟਰ ਸ਼ਰਟ ਰਹੂਗੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਛੋਟੀ ਜਿਹੀ ਵੀਡੀਓ ਰਹੂਗੀ। ਔਰ ਜਿਹੜੇ ਨਵੇਂ ਕਸਟਮਰ ਵੀਡੀਓ ਦੇਖ ਰਹੇ ਆ ਨਾ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਲਾਈਕ ਤੇ ਜ਼ਰੂਰ ਕਰ ਦਿਓ। ਆ ਦੇਖੋ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਮੈਚਿੰਗ ਸੂਟ ਹੈ ਜੀ ਬਿਨਾਂ ਦੁਪੱਟੇ ਤੋਂ ਔਰ ਬ੍ਰਾਂਡਡ ਸੂਟ ਹੈ, ਬ੍ਰਾਂਡ ਨਾਲ ਲੱਗਿਆ ਹੋਇਆ ਆ। ਤੁਹਾਨੂੰ ਸੈਲਫ ਪ੍ਰਿੰਟ ਦੀ ਬਾਟਮ ਮਿਲੂਗੀ ਜੀ, ਪ੍ਰਿੰਟਡ ਬਾਟਮ ਹੈ ਔਰ ਪ੍ਰਿੰਟਡ ਮਿਲੂਗੀ ਜੀ ਤੁਹਾਨੂੰ ਨਾਲ ਇਹਦੇ ਸ਼ਰਟ। ਪੀਸ ਤੁਹਾਨੂੰ ਮੈਂ ਦਿਖਾਣੇ ਆ, ਪ੍ਰਿੰਟਡ ਪੀਸ ਨੇ ਸਾਰੇ, ਮੈਚਿੰਗ ਸੂਟ ਹੈ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਬਹੁਤ ਵਧੀਆ ਪੀਸ ਹੈ ਜੀ। ਨਾਲ ਸਲਵਾਰ ਤੇ ਨਾਲ ਸ਼ਰਟ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਰੇਟ ਰਹੂਗਾ, ਇੱਕ ਸੂਟ ਲਓਗੇ ਜੀ ਛੇ ਸੌ ਰੁਪਏ ਦਾ, ਦੋ ਸੂਟ ਲਓਗੇ ਗਿਆਰਾਂ ਸੌ ਰੁਪਏ ਦੇ ਜੀ। ਕੋਰੀਅਰ ਰਹੂਗਾ ਜੀ ਫ੍ਰੀ। ਦੂਸਰਾ ਕਲਰ ਚੈੱਕ ਕਰੋ ਜੀ ਇਹਦਾ, ਖੂਬਸੂਰਤ ਕਲਰ ਹੈ। ਪੀਸ ਚੈੱਕ ਕਰੋ, ਬਹੁਤ ਸ਼ਾਨਦਾਰ ਪੀਸ ਨੇ ਜੀ। ਆ ਲਓ ਜੀ, ਬਾਟਮ ਵੀ ਚੈੱਕ ਕਰ ਲਓ ਤੇ ਨਾਲ ਯਾਨੀ ਕਿ ਤੁਸੀਂ ਇਹਦੇ ਸ਼ਰਟ ਵੀ ਚੈੱਕ ਕਰ ਲਓ, ਪ੍ਰਿੰਟਡ ਸ਼ਰਟ ਹੈ ਜੀ, ਪ੍ਰਿੰਟਡ ਹੀ ਮਿਲੂਗੀ ਜੀ ਬਾਟਮ। ਖੂਬਸੂਰਤ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ। ਛੋਟੀ ਜਿਹੀ ਵੀਡੀਓ ਰਹੂਗੀ ਅੱਜ ਦੀ ਮੇਰੀ। ਆ ਲਓ ਜੀ, ਪਿੰਕਿਸ਼ ਕਲਰ ਆ ਗਿਆ, ਕਲਰ ਚੈੱਕ ਕਰੋ ਜੀ, ਬਾਟਮ ਹੈ ਜੀ। ਆ ਲਓ ਜੀ, ਇਹਦੀ ਆ ਗਈ ਸ਼ਰਟ ਜੀ, ਮੈਚਿੰਗ ਸੂਟ ਹੈ ਜੀ। ਪੂਰਾ ਪੰਜ ਮੀਟਰ ਸੂਟ ਮਿਲੂਗਾ, ਢਾਈ ਮੀਟਰ ਬਾਟਮ, ਢਾਈ ਮੀਟਰ ਸ਼ਰਟ। ਇੱਕ ਸੂਟ ਲਓਗੇ ਤੁਸੀਂ, ਤੁਹਾਨੂੰ ਮਿਲੂਗਾ ਜੀ ਛੇ ਸੌ ਦਾ ਤੇ ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ, ਆਲ ਓਵਰ ਇੰਡੀਆ ਫ੍ਰੀ ਰਹੂਗਾ। ਗ੍ਰੇ ਕਲਰ ਹੈ ਜੀ, ਪ੍ਰਿੰਟਿੰਗ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਦੀ ਸ਼ਰਟ ਮਿਲੂਗੀ ਜੀ, ਨਾਲ ਪ੍ਰਿੰਟਡ ਹੀ ਮਿਲੂਗੀ ਜੀ ਤੁਹਾਨੂੰ ਇਹਦੇ ਨਾਲ ਬਾਟਮ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲਓ ਜੀ, ਦੂਸਰਾ ਡਿਜ਼ਾਈਨ ਚੈੱਕ ਕਰੋ ਜੀ। ਪੀਸ ਜਿੰਨੇ ਮਰਜ਼ੀ ਲੈ ਲਓ, ਮੈਚਿੰਗ ਸੂਟ ਨੇ ਜੀ ਸਾਰੇ ਹੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਔਰ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਮੈਚਿੰਗ ਸੂਟ ਨੇ ਜੀ, ਬਿਨਾਂ ਦੁਪੱਟੇ ਤੋਂ ਨੇ। ਢਾਈ ਮੀਟਰ ਸ਼ਰਟ ਜੀ ਔਰ ਬਾਟਮ ਮਿਲੂਗੀ ਜੀ ਤੁਹਾਨੂੰ ਅਪਰੋਕਸੀਮੇਟਲੀ ਢਾਈ ਮੀਟਰ ਦੀ ਬਾਟਮ ਹੈ ਜੀ, ਢਾਈ ਮੀਟਰ ਸ਼ਰਟ ਆ, ਪੰਜ ਮੀਟਰ ਕੱਪੜਾ ਮਿਲੂਗਾ। ਇੱਕ ਸੂਟ ਛੇ ਸੌ ਰੁਪਏ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਕਿਆ ਬਾਤ ਹੈ, ਪਿੰਕ ਕਲਰ ਆ ਗਿਆ ਜੀ, ਪ੍ਰਿੰਟਿੰਗ ਚੈੱਕ ਕਰੋ, ਕੱਪੜਾ ਬਹੁਤ ਸ਼ਾਨਦਾਰ ਹੈ ਜੀ, ਸੌਫਟ ਕੱਪੜਾ, ਖੂਬਸੂਰਤ ਕੱਪੜਾ ਜੀ। ਆ ਦੇਖੋ ਪੀਸ, ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ, ਮੈਚਿੰਗ ਸੂਟ ਆ, ਬਹੁਤ ਵਧੀਆ ਸੂਟ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਆਲੋ ਜੀ, ਗ੍ਰੀਨਿਸ਼ ਮਹਿੰਦੀ ਜਿਹਾ ਕਲਰ ਹੈ ਜੀ, ਬਹੁਤ ਵਧੀਆ ਕਲਰ ਹੈ। ਬਾਟਮ ਤੇ ਆਹ ਲਓ ਜੀ ਇਹਦੀ ਸ਼ਰਟ। ਸ਼ਰਟ ਦੇਖੋ ਕਿੱਡੀ ਸ਼ਾਨਦਾਰ ਸ਼ਰਟ ਹੈ ਜੀ। ਮੈਚਿੰਗ ਸੂਟ ਨੇ ਅੱਜ ਦੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲਓ, ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਲਵੈਂਡਰ ਸ਼ੇਡ ਆ ਗਿਆ ਜੀ। ਅਗਲਾ ਡਿਜ਼ਾਈਨ ਚੈੱਕ ਕਰੋ ਜਰਾ, ਸਾਰੇ ਦੇ ਸਾਰੇ ਬ੍ਰਾਂਡਡ ਸੂਟ ਨੇ ਜੀ, ਕੋਈ ਦੂਸਰਾ ਸੂਟ ਨਹੀਂ ਦਊਂਗਾ ਮੈਂ, ਸਾਰੇ ਬਹੁਤ ਵਧੀਆ ਸੂਟ ਨੇ। ਪ੍ਰਿੰਟਿੰਗ ਚੈੱਕ ਕਰੋ ਜੀ, ਪ੍ਰਿੰਟਡ ਹੀ ਬਾਟਮ ਹੈ ਜੀ, ਸ਼ੈਡੋ ਪ੍ਰਿੰਟਿੰਗ ਦੀ ਬਾਟਮ ਹੈ ਜੀ ਔਰ ਡਿਜੀਟਲ ਪ੍ਰਿੰਟਿੰਗ ਦੇਖੋ ਤੁਹਾਨੂੰ ਮਿਲੂਗੀ ਜੀ ਸ਼ਰਟ। ਖੂਬਸੂਰਤ ਸ਼ਰਟ ਹੈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਰੇਟ ਰਹੂਗਾ ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਆ ਲਓ ਜੀ, ਇਹ ਕਸਟਮਰ ਮੈਨੂੰ ਬਹੁਤ ਕਿਹਾ ਕਸਟਮਰ ਨੇ, ਭਈਆ ਮੈਚਿੰਗ ਸੂਟ ਲੈ ਕੇ ਆਓ, ਮੈਚਿੰਗ ਸੂਟ। ਆ ਲਓ ਜੀ, ਅੱਜ ਮੈਚਿੰਗ ਸੂਟ ਲਿਆਂਦੇ ਨੇ ਜੀ। ਇੱਕ ਸੂਟ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਬਾਟਮ ਵੀ ਚੈੱਕ ਕਰ ਲਓ ਤੇ ਸ਼ਰਟ ਵੀ ਚੈੱਕ ਕਰ ਲਓ, ਖੂਬਸੂਰਤ ਪੀਸ। ਆ ਲਓ ਜੀ, ਮਾਊਸ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ ਸਾਰੇ ਦੇ ਸਾਰੇ, ਕਿਆ ਬਾਤ ਹੈ। ਉਨੀ ਸ਼ਾਨਦਾਰ ਪ੍ਰਿੰਟਡ ਸ਼ਰਟ, ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ, ਕਿਆ ਬਾਤ ਹੈ। ਦੇਖੋ ਸ਼ਰਟ ਕਿੱਡੀ ਸ਼ਾਨਦਾਰ ਸ਼ਰਟ ਹੈ, ਖੂਬਸੂਰਤ ਪੀਸ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਜੀ। ਬਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਦੇਖੋ ਕਿੱਡੇ ਸ਼ਾਨਦਾਰ ਸਾਰੇ ਕਲਰ ਨੇ ਜੀ, ਕਿਆ ਬਾਤ ਹੈ। ਪੀਸ ਚੈੱਕ ਕਰੋ ਜਰਾ, ਅੱਜ ਮੈਚਿੰਗ ਸੂਟ ਬਹੁਤ ਵਧੀਆ ਪੀਸ ਜੀ, ਬਿਨਾਂ ਦੁਪੱਟੇ ਤੋਂ ਨੇ। ਸ਼ਰਟ ਚੈੱਕ ਕਰੋ, ਰੇਂਜ ਰਹੂਗੀ ਇੱਕ ਸੂਟ ਛੇ ਸੌ ਦਾ ਜੀ। ਬ੍ਰਾਂਡ ਦੇ ਸੂਟ ਨੇ, ਡਿਜੀਟਲ ਪ੍ਰਿੰਟਿੰਗ ਹੈ, ਦੇਖੋ ਜੈਪੁਰੀ ਸਟਾਈਲ ਡਿਜ਼ਾਈਨ ਨੇ ਸਾਰੇ। ਘੇਰੇ ਦੇ ਉੱਪਰ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਘੇਰਾ ਦਿਖਾ ਦਿਓ। ਘੇਰੇ ਦੇ ਉੱਪਰ ਵੀ ਮਲਟੀ ਸ਼ੇਡ ਪ੍ਰਿੰਟਿੰਗ ਹੈ, ਨਾਲ ਕਢਾਈ ਕੀਤੀ ਹੋਈ ਹੈ ਘੇਰੇ ਦੇ ਉੱਪਰ ਵੀ ਤੇ ਨੈਕ ਲਾਈਨ ਦੇ ਉੱਪਰ ਵੀ। ਖੂਬਸੂਰਤ ਪੀਸ ਹੈ। ਵਿਸਕੋਸ ਮਸਲੀਨ ਦਾ ਹੀ ਤੁਹਾਨੂੰ ਮਿਲੂਗੀ ਬਾਟਮ, ਇਹਦੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਰੇਂਜ ਰਹੂਗੀ ਬਾਰਾਂ ਸੌ ਤੇ ਪਚਾਨਵੇਂ ਰੁਪਏ। ਬਹੁਤ ਸੋਹਣੇ ਸੂਟ ਨੇ, ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਵੀਡੀਓ ਛੋਟੀ ਜਿਹੀ ਰਹੂਗੀ, ਜ਼ਿਆਦਾ ਲੰਬੀ ਵੀਡੀਓ ਨਹੀਂ ਰਹੂਗੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਿਉਂ ਜ਼ਿਆਦਾ ਲੰਬੀ ਵੀਡੀਓ ਨਾ ਤਾਂ ਕਿਸੇ ਕੋਲ ਇੰਨਾ ਟਾਈਮ ਹੁੰਦਾ ਦੇਖਣ ਦਾ। ਛੋਟੀ ਜਿਹੀ ਵੀਡੀਓ ਬਹੁਤ ਵਧੀਆ ਵੀਡੀਓ ਰਹਿੰਦੀ ਆ। ਨੈਕਲਾਈਨ ਤੇ ਕੰਮ ਕੀਤਾ ਹੋਇਆ ਜੀ, ਘੇਰੇ ਦੇ ਉੱਪਰ ਵੀ ਕੰਮ ਕੀਤਾ ਹੋਇਆ, ਜੈਪੁਰੀ ਸਟਾਈਲ ਪ੍ਰਿੰਟਿੰਗ ਹੈ, ਖੂਬਸੂਰਤ ਪੀਸ ਹੈ। ਬੈਕ ਤੇ ਫਰੰਟ ਦੋਨੋਂ ਹੀ ਪ੍ਰਿੰਟਡ ਨੇ ਜੀ, ਵਿਸਕੋਸ ਮਸਲੀਨ ਦੇ ਪੀਸ ਨੇ। ਔਰ ਪੀਆਰਐਮ ਬ੍ਰਾਂਡ ਦੇ ਤੁਹਾਨੂੰ ਪਤਾ ਹੀ ਹੈ, ਮੈਂ ਜੋ ਵੀ ਸੇਲ ਕਰਦਾ ਨਾ, ਮੈਂ ਬ੍ਰਾਂਡਡ ਪੀਸ ਦਿੰਦਾ, ਦੂਸਰੇ ਪੀਸ ਮੈਂ ਕਦੇ ਵੇਚਦਾ ਹੀ ਨਾ, ਮੈਂ ਵੇਚਿਆ ਕਿ ਨਾ ਮੈਂ ਵੇਚੂੰਗਾ। ਪੀਸ ਚੈੱਕ ਕਰੋ ਜੀ, ਦੁਪੱਟਾ ਬਹੁਤ ਸੋਹਣਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਹੋਊਗਾ, ਛੋਟਾ ਦੁਪੱਟਾ ਨਹੀਂ ਹੋਊਗਾ। ਆਫਟਰ ਸਟਿਚਿੰਗ ਦੇਖੋ ਜੀ ਇਸ ਤਰ੍ਹਾਂ ਬਣੂਗਾ। ਹਾਂ, ਜਿਹੜੇ ਮੇਰੇ ਨਵੇਂ ਕਸਟਮਰ ਨੇ, ਪਲੀਜ਼ ਮੇਰੇ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਲਵੈਂਡਰ ਜਿਹਾ ਸ਼ੇਡ ਆ ਗਿਆ, ਪੀਸ ਚੈੱਕ ਕਰੋ ਜਰਾ। ਇਹਨਾਂ ਨਾਲ ਨਾ ਕੰਟਰਾਸਟ ਬਾਟਮਾਂ ਨੇ ਸਾਰਿਆਂ ਦੇ ਨਾਲ।
ਕਿਆ ਬਾਤ ਹੈ, ਕਢਾਈ ਚੈੱਕ ਕਰੋ ਜਰਾ। ਨੈਕ ਲਾਈਨ ਦੇ ਉੱਪਰ ਟਾਈ ਨੈਕ ਬਣਿਆ ਹੋਇਆ, ਐਮਬ੍ਰੋਇਡਰੀ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਆ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਤੁਹਾਨੂੰ ਮੈਂ ਬੈਕ ਵੀ ਦਿਖਾਊਂਗਾ ਇੱਕ ਸੂਟ ਦੀ। ਖੂਬਸੂਰਤ ਪੀਸ ਹੈ, ਬਾਟਮ ਵੀ ਮਿਲੂਗੀ ਨਾਲ, ਬਹੁਤ ਸੋਹਣੀ ਬਾਟਮ ਆ। ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। Courier all over India free ਰਹੂਗਾ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਹੈ। ਆ ਲਓ ਜੀ, ਬਲੈਕ ਕਲਰ ਦਾ ਪੀਸ ਆ ਗਿਆ। ਬਲੈਕ ਤੇ ਗ੍ਰੇ ਦੀ ਪ੍ਰਿੰਟਿੰਗ ਹੈ, ਸਾਰੀ ਡਿਜੀਟਲ ਪ੍ਰਿੰਟਿੰਗ ਹੈ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੈਕਲਾਈਨ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਚੈੱਕ ਕਰੋ ਜਰਾ, ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਜਿਸ ਤਰ੍ਹਾਂ ਫਰੰਟ ਪ੍ਰਿੰਟ ਹੈ, ਉਸੇ ਤਰ੍ਹਾਂ ਤੁਹਾਨੂੰ ਬੈਕ ਵੀ ਪ੍ਰਿੰਟਡ ਮਿਲੂਗੀ। ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ, ਬਸ ਲਿਮਟਿਡ ਪੀਸ ਨੇ ਮੇਰੇ ਕੋਲੇ। ਜਰਾ ਸਕਰੀਨਸ਼ਾਟ ਜਲਦੀ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਇਹ ਸਾਰੇ ਕੰਟਰਾਸਟ ਬਾਟਮ ਦੇ ਨਾਲ ਨੇ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ, ਪਿਓਰ ਦਾ ਦੁਪੱਟਾ। ਇਹ ਸਾਰੇ ਮਹਿੰਗੇ ਸੂਟ ਨੇ ਜੀ, ਮੈਨੂੰ ਰਿਆਇਤ 'ਚ ਮਿਲੇ ਨੇ, ਤੁਹਾਡਾ ਫਾਇਦਾ ਕਰ ਰਿਹਾ ਮੈਂ। ਆ ਚੈੱਕ ਕਰੋ ਜਰਾ ਜੀ, ਆਫਟਰ ਸਟਿਚਿੰਗ ਦੇਖੋ, ਇਸ ਤਰ੍ਹਾਂ ਬਣੂਗਾ ਸੂਟ, ਖੂਬਸੂਰਤ ਪੀਸ। ਆ ਲਓ ਕਲਰ ਚੈੱਕ ਕਰੋ, ਕਿੱਡੇ ਸੋਹਣੇ ਪੀਸ ਨੇ ਔਰ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਪੀਸ ਚੈੱਕ ਕਰੋ ਜਰਾ, ਪੂਰੀ ਲੈਂਥ ਦੇ ਸੂਟ ਨੇ, ਕੋਈ ਇਹ ਨਹੀਂ ਵੀ ਛੋਟੀ ਲੈਂਥ ਦੇ ਸੂਟ ਨੇ, ਜਿੰਨੀ ਮਰਜ਼ੀ ਲੈਂਥ ਬਣਾ ਲਿਓ, ਅਠਤਾਲੀ ਉਣੰਜਾ ਇੰਚ ਲੈਂਥ ਤੱਕ ਬਣੂਗੇ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਫੁੱਲ ਪਿਓਰ ਦਾ ਦੁਪੱਟਾ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਕੋਰੀਅਰ ਮੇਰਾ ਕੋਈ ਨਹੀਂ ਰਹੂਗਾ, ਸੀਓਡੀ ਅਵੇਲੇਬਲ ਰਹੂਗੀ। ਖੂਬਸੂਰਤ ਪੀਸ ਹੈ, ਬਹੁਤ ਸੋਹਣੇ ਪੀਸ ਨੇ ਜੀ, ਬਸ ਜਲਦੀ ਲੇਟ ਨਹੀਂ ਕਰਨਾ। ਆ ਲਓ ਜੀ ਪੀਸ ਚੈੱਕ ਕਰੋ ਜਰਾ, ਕਲਰ ਦੇਖੋ ਕਿੰਨੇ ਸੋਹਣੇ ਆਏ ਨੇ, ਕਿਆ ਬਾਤ ਹੈ। ਨੈਕਲਾਈਨ ਚੈੱਕ ਕਰੋ, ਸਾਰਾ ਜੈਪੁਰੀ ਸਟਾਈਲ ਪ੍ਰਿੰਟਿੰਗ ਹੈ ਜੀ, ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਆ, ਮਲਟੀ ਸ਼ੇਡ ਫਲਾਵਰ ਹੈ। ਆ ਲਓ ਜੀ ਚੈੱਕ ਕਰੋ, ਨਾਲ ਬਾਟਮ ਇਹਦੇ ਨਾਲ ਕਲਰ ਦੇਖੋ, ਪਿਸਤਾ ਜਿਹਾ ਕਲਰ ਦੀ ਬਾਟਮ ਮਿਲੂਗੀ, ਖੂਬਸੂਰਤ ਪੀਸ ਹੈ।
सूट दिखा दीजिएगा।
ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ।
जॉर्जेट में या जिम्मी चाऊ में?
ये पड़ेगा
ਰੇਂਜ ਰਹੂਗੀ ਸਿਰਫ ਬਾਰਾਂ ਸੌ ਪਚਾਨਵੇਂ ਰੁਪਏ, courier all over India free.
नहीं, जैसे कढ़ाई में ज़्यादा
Piece check ਕਰੋ, ਖੂਬਸੂਰਤ ਪੀਸ, ਲੇਟ ਨਹੀਂ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ।
आठ सौ नौ सौ।
ਪੀਚ ਕਲਰ ਆ ਗਿਆ ਜੀ, ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਹੈ ਜੀ।
जैसे पहनते हैं, लेकिन हम सोचे कि जैसे जिस हिसाब से होगा।
ਕੀ ਬਾਤ ਹੈ, ਖੂਬਸੂਰਤ ਪੀਸ।
वो ना ना हो।
ਕਢਾਈ ਦਾ ਕੰਮ ਵੀ ਨਾ ਬਰੀਕ ਕੀਤਾ, ਕੋਈ ਮੋਟੀ ਮੋਟੀ ਕਢਾਈ ਨਹੀਂ ਹੈਗੀ। ਘੇਰਾ ਚੈੱਕ ਕਰ ਲਓ, ਖੂਬਸੂਰਤ ਪੀਸ ਹੈ। ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ। ਰੇਟ ਰਹੂਗਾ ਬਾਰਾਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ ਬਾਰਾਂ ਸੌ ਪਚਾਨਵੇਂ। ਆ ਲਓ ਜੀ ਆਫਟਰ ਸਟਿਚਿੰਗ ਦੇਖੋ, ਕਿਆ ਬਾਤ ਹੈ। ਗ੍ਰੇ ਕਲਰ ਆ ਗਿਆ ਜੀ,
ਰੈਗੂਲਰ ਨਹੀਂ ਚਾਹੀਏ।
ਕੀ ਬਾਤ ਹੈ, ਪੀਸ ਚੈੱਕ ਕਰੋ ਜਰਾ, ਬਹੁਤ ਸ਼ਾਨਦਾਰ ਪੀਸ ਨੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਾਟਮ ਚੈੱਕ ਕਰ ਲਓ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਔਰ ਦੁਪੱਟਾ ਦਿਖਾਊਂਗਾ ਜੀ, ਖੂਬਸੂਰਤ ਦੁਪੱਟਾ, ਪਿਓਰ ਦਾ ਦੁਪੱਟਾ। ਆ ਲਓ ਜੀ, ਕੀ ਬਾਤ ਹੈ, ਖੂਬਸੂਰਤ ਪਿਓਰ ਦਾ ਦੁਪੱਟਾ ਜੀ। ਰੇਂਜ ਰਹੂਗੀ ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਹੁਣ ਆਪਾਂ ਤੁਹਾਨੂੰ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।